Ludhiana Information ਦੇਖ ਰਹੇ ਹੋ ਤੁਸੀਂ। ਮੇਰੇ ਪਿੱਛੇ ਤੁਸੀਂ ਜਿਵੇਂ ਦੇਖ ਸਕਦੇ ਹੋ, ਸੜਕ ਦਾ ਬੜਾ ਜਿਹੜਾ ਮਾੜਾ ਹਾਲ ਹੈ। ਤੁਹਾਨੂੰ ਦਿਖਾਉਂਦੇ ਹਾਂ ਕਿਸ ਏਰੀਏ 'ਚ ਆਏ ਹਾਂ। ਪਿੱਛੇ ਜਿਵੇਂ ਤੁਸੀਂ ਦੇਖੋ ਕਿੰਨੀ ਸੜਕ ਜੋ ਹੈ ਮਿਡਲ ਆਫ the road ਸੜਕ ਖਰਾਬ ਹੈਗੀ ਹੈ, ਬਹੁਤ ਜ਼ਿਆਦਾ ਪਰੇਸ਼ਾਨੀ ਆਉਂਦੀ ਹੈ। ਤੁਹਾਨੂੰ ਦਿਖਾਉਂਦੇ ਹਾਂ ਜੀ, ਸਰਕਾਰਾਂ ਨੂੰ ਸੜਕਾਂ ਬਣਾਉਣੀ ਚਾਹੀਦੀਆਂ। ਫੁੱਲਵਾਲ ਪਿੰਡ ਖੜੇ ਹੋਏ ਹਾਂ। ਆਹ ਤੁਸੀਂ ਦੇਖ ਸਕਦੇ ਹੋ, ਖੜੇ ਹੋਏ ਆ। ਸਾਹਮਣੇ ਪੱਖੋਵਾਲ ਰੋਡ ਵੱਲ ਜਾਣ ਲੱਗੇ ਸੀਗੇ, ਜੇ ਆਪਾਂ ਲੈਫਟ ਮੁੜ ਜਾਂਦੇ ਆ ਛਾਬੜਾ ਕਲੋਨੀ ਰੋਡ ਵੱਲ ਜਾਣ ਵਾਸਤੇ। ਇਹ ਸੜਕ ਦਾ ਹਾਲ ਤੁਸੀਂ ਦੇਖ ਸਕਦੇ ਹੋ ਕਿੰਨਾ ਖਰਾਬ ਹੈ। ਅਸੀਂ ਲੰਘ ਰਹੇ ਸੀਗੇ ਤੇ ਸੋਚਿਆ ਵੀਡੀਓ ਬਣਾਈਏ। ਆਹ ਤੁਸੀਂ ਦੇਖੋ ਕਿੱਦਾਂ ਜੋ ਹੈ ਪੱਥਰ ਬਾਹਰ ਆ ਰਹੇ ਹੈਗੇ ਆ। ਬਾਰਿਸ਼ਾਂ ਦਾ ਮੌਸਮ ਹੈ, ਪਾਣੀ ਖੜ ਜਾਂਦਾ, ਐਕਸੀਡੈਂਟ ਹੋਣ ਦਾ ਖਤਰਾ ਰਹਿੰਦਾ। ਆ ਤੁਸੀਂ ਰੋਡ ਪੂਰੀ ਦੇਖ ਸਕਦੇ ਹੋ, ਬਿਲਕੁਲ ਰੋਡ ਠੀਕ ਹੈ ਤੇ ਇੱਥੋਂ ਸੜਕ ਜਿਹੜੀ ਖਰਾਬ ਹੈ, ਲੋਕੀ ਸਾਈਡ ਤੋਂ ਲੰਘਦੇ ਨੇ। ਬੜਾ ਜ਼ਿਆਦਾ ਮਾੜਾ ਹਾਲ ਹੈ। ਸੜਕਾਂ ਵਿੱਚੋਂ ਵਿੱਚ ਜੋ ਹੈ ਟੁੱਟੀ ਪਈਆਂ। ਫੁੱਲਾਂ ਵਾਲ ਪਿੰਡਾਂ ਦੀ ਛਾਬੜਾ ਕਲੋਨੀ ਰੋਡ ਵੀ ਟੁੱਟੀ ਪਈ ਹੈ। ਦੁਕਾਨਾਂ ਵੀ ਸਾਹਮਣੇ ਦੇਖ ਸਕਦੇ ਹੋ, ਉੱਧਰ ਵੀ ਲੋਕ ਦੁਕਾਨ ਤੇ ਹੈਗੇ ਆ, ਲੋਕੀ ਇੱਧਰੋਂ ਜਾਂਦੇ ਨੇ ਤੇ ਟ੍ਰੈਫਿਕ ਬੜਾ ਜ਼ਿਆਦਾ ਹੈ। ਬੱਚੇ ਬਾਈਕ ਚਲਾਉਂਦੇ ਨੇ। ਆ ਦੇਖੋ, ਆ ਦੇਖੋ ਕਿੱਦਾਂ ਬੰਦਾ ਹੈ ਮਾਰ ਕੇ ਗਿਆ ਸਟੰਟ ਜਿਹਾ। ਵੱਧ ਤੋਂ ਵੀਡੀਓ ਸ਼ੇਅਰ ਕਰ ਦਿਓ। ਸਰਕਾਰਾਂ ਨੂੰ ਚਾਹੀਦਾ ਹੈ ਕਿ ਸੜਕਾਂ ਬਣਾਉਣ, ਬੜਾ ਮਾੜਾ ਹਾਲ ਹੈ। ਕਾਰਪੋਰੇਸ਼ਨ ਦਾ ਵੀ ਪਤਾ ਨਹੀਂ ਲੱਗਦਾ, ਸਰਕਾਰ ਦਾ ਪਤਾ ਨਹੀਂ ਲੱਗਦਾ ਕਿਉਂ ਸੜਕਾਂ ਇਦਾਂ ਦੀ ਹੈਗੀਆਂ। ਜ਼ਰੂਰ ਸਰਕਾਰ ਨੂੰ ਦੇਖਣਾ ਚਾਹੀਦਾ। ਆ ਸਾਈਡ ਤੇ ਵੀ ਦੇਖੋ ਕਿੱਦਾਂ ਮਿੱਟੀ ਵੀ ਹੋ ਸਕਦੀ ਹੈ ਆ ਸਾਈਡ ਸਾਈਡ ਤੇ। ਹੁਣ ਇੱਥੋਂ ਜਿਵੇਂ ਕਾਰ ਆਏਗੀ, ਉਹ ਦੇਖੋ, ਇਹ ਉਹ ਦੇਖੋ, ਹੋਈ ਨਾ ਡਿਸਬੈਲੈਂਸ। ਆ ਹੁਣ ਇੱਧਰ ਅੰਕਲ ਨਿਕਲੇ ਨੇ, ਲੋਕੀ ਅਵੋਇਡ ਕਰਦੇ ਨੇ। ਦੇਖੋ ਕਿੰਨੀ ਤੇਜ਼ੋ ਤੇਜ਼ ਬੰਦਾ ਨਿਕਲ ਰਿਹਾ। ਸਰਕਾਰਾਂ ਨੂੰ ਚਾਹੀਦਾ ਸੜਕਾਂ ਜ਼ਰੂਰ ਬਣਾਉਣੀ ਚਾਹੀਦੀਆਂ। ਮਾੜਾ ਹਾਲ ਹੈ ਸੜਕਾਂ ਦਾ। ਤੁਸੀਂ ਦੇਖੋ ਇੱਧਰ ਵੀ ਥੋੜਾ ਜਿਹਾ ਟੋਟਾ ਜਿਹਾ ਬਣਿਆ ਹੋਇਆ। ਆਹ ਵੀ ਸੜਕ ਖਰਾਬ ਹੈਗੀ ਆ। ਇੱਧਰੋਂ ਵੀ ਤੁਹਾਨੂੰ ਦਿਖਾ ਦਈਏ। ਦੋਨੋਂ ਸਾਈਡ ਲੋਕੀ ਆਉਂਦੇ ਜਾਂਦੇ ਨੇ, ਬੜਾ ਜ਼ਿਆਦਾ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ। ਇਹ ਪੈਚ ਵਰਕ ਜ਼ਰੂਰ ਹੋਣਾ ਚਾਹੀਦਾ। ਸੜਕਾਂ ਜ਼ਰੂਰ ਬਣਦੀਆਂ ਪਰ ਪ੍ਰੋਪਰ ਸੜਕਾਂ ਨਹੀਂ ਬਣਦੀਆਂ, ਜਿਹਦੇ ਕਰਕੇ ਲੋਕਾਂ ਨੂੰ ਬੜੀ ਪਰੇਸ਼ਾਨੀ ਆਂਦੀ ਹੈਗੀ ਹੈ। ਆਹ ਦੇਖੋ ਜੀ, ਆਹ ਸਾਈਡ ਤੇ ਵੀ ਤੁਸੀਂ ਦੇਖ ਸਕਦੇ ਹੋ ਕਿਵੇਂ ਸੜਕ ਜੋ ਹੈ ਸਾਈਡ ਤੇ ਵੀ ਸਲਿੱਪ ਹੋਣ ਦਾ ਖਤਰਾ ਰਹਿੰਦਾ ਹੈ। ਬੰਦਾ ਇੱਥੋਂ ਨਿਕਲੇਗਾ, ਡਿਸਬੈਲੈਂਸ ਵੀ ਹੋ ਸਕਦਾ। ਹੁਣ ਤਾਂ ਸੜਕਾਂ ਬਣਾਉਣੀ ਚਾਹੀਦੀਆਂ। ਜਿਮਨੀ ਚੋਣ ਵੀ ਆ ਰਹੇ ਹੈਗੇ ਆ, ਸੜਕਾਂ ਦਾ ਹਾਲ ਮਾੜਾ ਹੈ। ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰ ਦਿਓ ਤਾਂ ਕਿ ਸਰਕਾਰ ਤੱਕ ਗੱਲ ਪਹੁੰਚੇ ਕਿ ਸੜਕ ਖਰਾਬ ਹੈ, ਤਾਂ ਕਿ ਜਲਦੀ ਬਣੇ ਜੀ। ਜਿਵੇਂ ਤੁਸੀਂ ਦੇਖ ਸਕਦੇ ਹੋ, ਸੜਕ ਦਾ ਤੁਹਾਨੂੰ ਦਿਖਾਇਆ ਹੈ, ਪੂਰਾ ਮਾੜਾ ਹਾਲ ਹੈ। ਵਿੱਚ ਵਿੱਚ ਸੜਕ ਟੁੱਟੀ ਹੋਈ ਹੈ। ਦੇਖੋ ਕਿੰਨੀ ਸਪੀਡ ਨਾਲ ਬੰਦੇ ਨਿਕਲਦੇ ਨੇ, ਐਕਸੀਡੈਂਟ ਹੋਣ ਦਾ ਖਤਰਾ ਬੜਾ ਰਹਿੰਦਾ ਹੈ। ਸਰਕਾਰਾਂ ਨੂੰ ਹੁਣ ਉਮੀਦ ਕਰਦੇ ਹਾਂ ਕਿ ਸੜਕਾਂ ਜ਼ਰੂਰ ਬਣਾਉਣਗੇ। ਇਹ ਤੁਹਾਨੂੰ ਦਿਖਾਇਆ ਸੀਗਾ ਜੀ, ਮੈਂ ਫੁੱਲਾਂ ਪਿੰਡ 'ਚ ਖੜਿਆ ਸੀਗਾ। ਬੜਾ ਮਾੜਾ ਹਾਲ ਹੈ ਜੀ ਸੜਕਾਂ ਦਾ, ਜ਼ਰੂਰ ਬਣਨੀ ਚਾਹੀਦੀਆਂ।